Amritsar ਤੋਂ, ਜਿੱਥੇ ਇੱਕ ਨੌਜਵਾਨ ਨੇ ਆਪਣੀ ਵਿਧਵਾ ਮਾਂ ਦਾ ਕਤਲ ਕੀਤਾ ਹੈ। ਨੌਜਵਾਨ ਵੱਲੋਂ ਕਤਲ ਦੀ ਵਜ੍ਹਾ ਉਸ ਦੀ ਮਾਂ ਦੇ ਨਜਾਇਜ਼ ਸੰਬੰਧ ਦੱਸੇ ਜਾ ਰਹੇ ਨੇ। ਮਾਂ ਦਾ ਕਤਲ ਕਰਨ ਤੋਂ ਬਾਅਦ ਇਸ ਨੌਜਵਾਨ ਨੇ ਲਾਸ਼ ਨੂੰ ਸਾੜਿਆ ਤੇ ਖੁਦ ਹੀ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਨੇ ਮੌਕੇ ਤੇ ਪੁੱਜ ਕੇ ਇਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਨੌਜਵਾਨ ਨੂੰ ਆਪਣੀ ਮਾਂ ਦੇ ਨਾਜਾਇਜ਼ ਸੰਬੰਧਾਂ ਬਾਰੇ ਕਾਫੀ ਦੇਰ ਤੋਂ ਜਾਣਕਾਰੀ ਸੀ ਤੇ ਉਸਨੇ ਆਪਣੀ ਮਾਂ ਨੂੰ ਇਸ ਇਲਾਕੇ ਵਿੱਚੋਂ ਘਰ ਬਦਲਣ ਲਈ ਵੀ ਕਿਹਾ ਸੀ। ਹੀਰੇ ਮੁਤਾਬਿਕ ਉਸਦੇ ਪਿਤਾ ਦੀ ਲਾਸ਼ ਤਿੰਨ ਸਾਲ ਪਹਿਲਾਂ ਰੇਲਵੇ ਟਰੈਕ ਦੇ ਕੋਲੋਂ ਮਿਲੀ ਸੀ। ਇਸ ਨੌਜਵਾਨ ਨੂੰ ਇਹ ਵੀ ਸ਼ੱਕ ਸੀ ਕਿ ਇਸ ਦੇ ਪਿਤਾ ਦਾ ਕਤਲ ਵੀ ਉਸ ਦੀ ਮਾਂ ਨੇ ਹੀ ਕਿਸੇ ਦੇ ਨਾਲ ਮਿਲ ਕੇ ਕਰਵਾਇਆ ਹੈ। ਫਿਲਹਾਲ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Amritsar ਦੀ ਇਹ ਘਟਨਾ ਹੈ ਜਿੱਥੇ ਇੱਕ ਬੇਟੇ ਨੇ ਆਪਣੀ ਵਿਧਵਾ ਮਾਂ ਦਾ ਕਤਲ ਕਰ ਦਿੱਤਾ ਹੈ।
ਹਾਂਜੀ ਸਰ, ਤਿੰਨ ਕੁ ਸਾਲ ਹੋਏ ਮੇਰੇ ਫਾਦਰ ਜੀ ਡੈਥ ਹੋਏ ਨੂੰ ਤੇ ਇਹਨਾਂ ਦਾ ਮੇਰੀ ਮਾਂ ਦਾ ਨਾਲ ਦਾ ਪਹਿਲੇ ਚੱਕਰ ਹੈਗਾ ਸੀ ਗਲਤ। ਸਾਨੂੰ ਪਹਿਲਾਂ ਮੈਨੂੰ ਸ਼ੱਕ ਸੀ ਵੱਡੇ ਭਰਾ, ਮੇਰੇ ਵੱਡੇ ਭਰਾ, ਨਿੱਕੇ ਭਰਾ ਨੂੰ ਬਿਲਕੁਲ ਸ਼ੱਕ ਨਹੀਂ ਸੀ। ਤੇ ਬਾਅਦ ਚ ਬਰਨਾਰਡ ਬੜਾ ਇੱਕ ਸ਼ਾਤਰ ਦ- ਬਦਮਾਸ਼ ਹੈਗਾ ਵਾ, ਇਹਨੇ ਪੰਦਰਾਂ ਕੁ ਦਿਨ ਦੀ ਮਾਮੂਲੀ ਝਗੜੇ ਵਿੱਚ ਅੰਦਰ ਚਲ ਗਿਆ ਤੇ ਫਿਰ ਅੰਦਰੋਂ ਬੰਦੇ ਜਾਂ ਫੋਨ ਫਾਨ ਤੇ ਕੰਟਰੈਕਟ ਰੱਖ ਕੇ ਫੋਨ ਫਾਨ ਤੇ ਕੰਟਰੈਕਟ ਰੱਖ ਕੇ ਸਾਡੀ ਮਾਂ ਨਾਲ ਗੱਲ ਕਰਕੇ ਤੇ ਸਲਾਹ ਕਰਕੇ ਤੇ ਸਾਡੇ ਪਿਓ ਨੂੰ ਮਰਵਾਤਾ। ਤੇ ਫਿਰ ਮੈਂ ਪਾਰਕ 'ਚ ਸੌਂ ਸੌਂ ਕੇ ਚਾਰ ਵਜੇ ਆਇਆ। ਚਾਰ ਵਜੇ ਮੈਂ ਅੰਦਰ ਇੱਟਾਂ ਉੱਟਾਂ ਚੁੱਕ ਕੇ ਅੰਦਰ ਅੰਦਰ ਗਿਆ, ਛਾਲ ਮਾਰੀ, ਮਾਤਾ ਮੇਰੀ ਜਾਗ ਪਈ ਤੇ ਉਹ ਮੇਰੇ ਬੂਹਾ ਮਾਰਨ ਲੱਗੀ। ਮੈਂ ਗਵਾੜਾ ਦਾਤਰ ਮਾਰ, ਲੱਤ ਮਾਰ ਕੇ ਬੂਹੇ ਨੂੰ ਗੜਾ ਦਾਤਰ ਮਾਰਤਾ। ਫਿਰ ਦਾਤਰ ਹਲਕਾ ਜਿਹਾ ਵੱਜਾ, ਸ਼ੀਸ਼ਾ ਫੜ ਕੇ ਮੇਰੇ ਮਾਰਨ ਲੱਗੀ। ਫਿਰ ਮੈਂ ਦ- ਦੋ ਤਿੰਨ ਗਵਾੜੇ ਦਾਤਰ ਮਾਰ ਕੇ ਉੱਥੇ ਢੇਰੀ ਕਰਤਾ, ਫਿਰ ਤੇਲ ਪਾ ਕੇ ਅੱਗ ਲਾਤੀ।
ਇਹ ਅੱਜ ਅਠਾਸੀ ਫੁੱਟ ਰੋਡ ਤੇ ਅ, ਸਾਈਂ ਮਟੀਰੀਅਲ ਸਟੋਰ ਹੈਗਾ, ਉਹਦੇ ਸਾਹਮਣੇ ਗਲੀ ਦੇ ਵਿੱਚ ਇਹ ਮਰਡਰ ਹੋਇਆ। ਇੱਕ ਕਰਮਜੀਤ ਕੌਰ ਲੇਡੀ ਹੈਗੀ ਜਿਹਦਾ ਮਰਡਰ ਹੋਇਆ। ਇਹ ਭੰਡਾਰੀ ਹਸਪੀਟਲ ਦੇ ਵਿੱਚ ਸਫਾਈ ਸੇਵਿਕਾ ਲੱਗੀ ਹੋਈ ਸੀਗੀ। ਇਹਦੇ ਹਸਬੰਡ ਦੀ ਚਾਰ ਕੁ ਸਾਲ ਪਹਿਲਾਂ ਡੈਥ ਹੋ ਗਈ ਸੀਗੀ ਤੇ ਉਹਦੀ dead body Majitha railway track ਤੋਂ ਮਿਲੀ ਸੀ। ਇਹਦੇ ਜਿਹੜੇ ਬੱਚੇ ਆ, ਉਹ ਆਪਣੀ ਦਾਦੀ ਕੋਲ ਰਹਿੰਦੇ ਸੀ, ਇਹਦੇ ਕੋਲ ਨਹੀਂ ਸੀ ਰਹਿੰਦੇ, ਔਰ ਉਹ ਇਹ ਇਹਨੂੰ ਹੀ ਆਪਣੇ ਬਾਪ ਦੀ ਮੌਤ ਦਾ ਰਿਸਪੌਂਸਿਬਲ ਠਹਿਰਾਉਂਦੇ ਸੀਗੇ ਤੇ ਇਹਨਾਂ ਦੇ ਮੁਤਾਬਿਕ ਬੱਚੇ ਸਮਝਦੇ ਸੀ ਕਿ ਸਾਡੀ ਮਾਂ ਕਰੈਕਟਰਲੈਸ ਹੈ। ਬਸ ਉਸੇ ਦੋਨੋਂ ਇਹੀ ਦੋ ਕਾਰਨ ਸੀ ਜਿਹਦੇ ਕਰਕੇ ਇਹ ਮੁੰਡਾ ਇੱਕ ਹੀਰਾ ਮਸੀਹ ਇਹਨਾਂ ਦਾ ਲੜਕਾ, ਜਿਹਨੇ ਰਾਤੀ ਆ ਕੇ ਤੇ ਦਾਤਰ ਨਾਲ ਪਹਿਲੇ ਉਹਨੂੰ ਸਿਰ 'ਚ ਸੱਟਾਂ ਮਾਰ ਕੇ ਤੇ ਉਹਨੂੰ ਅਧਮੋਇਆ ਕਰਤਾ ਤੇ ਉਸ ਤੋਂ ਬਾਅਦ ਉਹਨੂੰ ਅੱਗ ਲਾ ਕੇ, ਪੈਟਰੋਲ ਉਹ ਨਾਲ ਹੀ ਲੈ ਕੇ ਆਇਆ ਸੀ, ਅੱਗ ਅੱਗ ਲਾ ਕੇ ਉਹਨੂੰ ਸਾੜ ਕੇ ਤੇ ਉਹਨੂੰ ਉਹਦੀ ਮਤਲਬ ਹੱਤਿਆ ਕਰ ਦਿੱਤੀ ਹੈ, ਮਰਡਰ ਕਰ ਦਿੱਤਾ ਉਹਦਾ, ਮਾਰ ਦਿੱਤਾ।
ਤੇ ਮੁੰਡੇ ਨੂੰ ਅਰੈਸਟ ਕਰ ਲਿਆ ਜੀ? ਕੀ ਕਰ?
ਮੁੰਡੇ ਨੂੰ ਅਰੈਸਟ ਕਰ ਲਿਆ ਇਹ ਤੇ ਹੁਣ ਉਹਦੇ ਅਗੇਂਸਟ ਅਸੀਂ ਤਿੰਨ ਸੌ ਦੋ, ਦੋ ਸੌ ਇੱਕ ਆਈਪੀਸੀ ਤਹਿਤ ਕੇਸ ਰਜਿਸਟਰ ਕਰ ਦਿੱਤਾ।